ਐਵੇਂ ਜਾਨ ਲੈਣ ਦੀ ਜਾਂ ਜਾਨ ਦੇਣ ਦੀ ਗੱਲ ਨਾ ਕਰੋ, ਪਹਿਲੇ ਆਪਣੀਆਂ ਆਦਤਾਂ ਦੇਖੋ, ਪਹਿਲੇ ਆਪਣਾ ਜੀਵਨ ਦੇਖੋ, ਇਹਦੇ ਅੰਦਰ ਕੋਈ ਐਬ ਤਾਂ ਨਹੀਂ। ਯਿਸੂ ਦੀ ਕੁਰਬਾਨੀ ਕਿਉਂ ਐਕਸੈਪਟ ਹੋਈ? ਕਿਉਂਕਿ ਕੀ ਹੈ? ਜ਼ਮੀਨ ਕਿਉਂ ਲਰਜ਼ਾਈ? ਚਟਾਨਾਂ ਕਿਉਂ ਤਿੜਕ ਗਈਆਂ? ਹੈਕਲ ਦਾ ਪਰਦਾ ਉੱਪਰੋਂ ਲੈ ਕੇ ਨੀਚੇ ਤੱਕ ਕਿਉਂ ਫਟ ਗਿਆ? ਇਹ ਸਾਰਾ ਜੋ ਕੁਝ ਵੀ ਹੋ ਰਿਹਾ ਹੈ, ਜੋ ਵੀ ਕੀ ਹੋ ਰਹੀ ਹੈ, ਹਿਲ ਜੁਲ ਹੋ ਰਹੀ ਹੈ, ਕਿਉਂ ਹੋ ਰਹੀ ਸੀ? ਇਸ ਤੋਂ ਪਹਿਲੇ ਵੀ ਤਾਂ ਲੋਕ ਮਰਦੇ ਸੀ, ਲੇਕਿਨ ਅੱਜ ਇੱਕ ਕੰਪਲੀਟ ਕੁਰਬਾਨੀ ਹੋਈ ਹੈ, ਇੱਕ ਕੰਪਲੀਟ ਮੈਨ ਆਫ ਗੌਡ ਦੀ ਕੁਰਬਾਨੀ ਹੋਈ ਹੈ, ਜਿਹਦੇ ਵਿੱਚ ਕੋਈ ਕੀ ਨਹੀਂ ਸੀ, ਐਬ ਨਹੀਂ ਸੀ, ਉਹ ਬੇਐਬ ਸੀਗਾ। ਐਬਦਾਰ ਦੀ ਕੁਰਬਾਨੀ ਕਰਨਾ ਮਨ੍ਹਾ ਹੈ, ਐਬਦਾਰ ਦੀ ਕੁਰਬਾਨੀ ਨਾਮਨਜ਼ੂਰ ਹੈ। ਤੇ ਐਵੇਂ ਨਹੀਂ ਮਰ ਜਾਣਾ, ਪਹਿਲੇ ਆਪਣੀ ਜ਼ਿੰਦਗੀ ਦੇਖੋ।